ਲਓ ਜੀ, ਬਥੇਰੀਆਂ ਸੇਲਾਂ ਲੱਗਦੀਆਂ ਤੁਸੀਂ ਦੇਖ ਲੀਆਂ, ਬਥੇਰੀਆਂ ਆਫਰਾਂ ਦੇਖ ਲੀਆਂ, ਬਥੇਰੇ ਦੁਕਾਨਦਾਰ ਝੂਠ ਬੋਲਦੇ ਦੇਖ ਲਏ। ਕੋਈ ਕਹਿੰਦਾ ਮੇਰੀ ਫੈਕਟਰੀ ਆ, ਕੋਈ ਕਹਿੰਦਾ ਮੇਰੀ ਮਿੱਲ ਆ, ਕੋਈ ਕਹਿੰਦਾ ਮੈਂ ਬਹੁਤ ਵੱਡਾ ਹੋਲਸੇਲਰ ਆ। ਓਏ 100-100 ਸੂਟ ਰੱਖ ਕੇ ਹੋਲਸੇਲਰ ਨਹੀਂ ਬਣਦੇ। ਅੱਜ ਅਸੀਂ ਪਹੁੰਚ ਚੁੱਕੇ ਆ ਪੰਜਾਬ ਦੇ ਸਭ ਤੋਂ ਵੱਡੇ ਬ੍ਰਾਂਡ Matu Shree Dastar ਬਾਘੇਪੁਰਾਣੇ ਦੇ। ਆਹ ਦੇਖੋ, ਜਿਹੜੇ ਬਾਜ਼ਾਰਾਂ ਦੇ ਵਿੱਚ ਤੁਸੀਂ ਲੈਂਦੇ ਹੋ 4-400 ਰੁਪਏ ਦੇ ਸੂਟ, ਇੱਥੇ ਅਸੀਂ ਕਰਤੇ ਆ 2-200 ਰੁਪਏ ਤੇ। ਉਹ ਪਟਾਕਾ ਦਾ ਹੁਣ ਪਾਉਣਾ ਪਟਾਕਾ, ਉਹ ਧਰਤੀ ਦਾ ਹੁਣ ਹਿਲਾਉਣੀ ਆ, ਤੁਹਾਡੇ ਪੈਰਾਂ ਹੇਠੋਂ ਜ਼ਮੀਨ ਖਿਸਕ ਜਾਊ, ਉਹ ਤੁਹਾਡੇ ਹੱਥਾਂ 'ਚੋਂ ਫੋਨ ਛੁੱਟ ਜੂਗੇ। ਆਹ ਦੇਖੋ, ਕੁੜਤੀਆਂ ਵੀ ਆ ਗਈਆਂ, ਜਿਹੜੀਆਂ ਬਾਜ਼ਾਰ 'ਚ ਰੈਡੀਮੇਡ ਕੁੜਤੀਆਂ 5-500 ਰੁਪਏ ਦੀਆਂ ਮਿਲਦੀਆਂ, ਸਾਡੇ ਕੋਲ ਕਿੰਨੇ ਦੀ? ਸਿਰਫ 50 ਰੁਪਏ ਦੀ ਕੁੜਤੀ। ਉਹ 50 ਰੁਪਏ ਦੀ ਕੁੜਤੀ ਜਿੰਨੇ ਦੀ ਬਾਜ਼ਾਰ 'ਚ ਇੱਕ, ਸਾਡੇ ਕੋਲੋਂ 10 ਲੈ ਜਾਓ।
ਇੱਕ ਹੋਰ ਫਾਇਦਾ ਕਰ ਦਿੰਨੇ ਆ, ਕਾਟਨ ਦਾ ਪਲਾਜੋ ਸੂਟ ਰੈਡੀਮੇਡ ਸਟਿਚ ਕੀਤਾ, ਬਾਜ਼ਾਰਾਂ 'ਚ 5-500 ਦਾ, ਚੱਕੋ 150 ਰੁਪਏ ਦਾ।
ਆਹ ਦੇਖੋ, ਨਾਇਰਾ ਕੱਟ ਸੂਟ ਪੂਰਾ ਕਢਾਈ ਨਾਲ ਕੱਢਿਆ, ਬਾਜ਼ਾਰ ਦਾ 1000, ਸਾਡਾ ਸਿਰਫ 250। ਆਹ ਦੇਖੋ, 7-700 ਰੁਪਏ 'ਚ ਵਿਕਣ ਵਾਲੇ ਸੂਟ Matu Shree Dastar ਨੇ ਕਰਤੇ 250-250 ਰੁਪਏ 'ਚ। 250-250 ਚ ਲੈ ਜਾਓ, 250-250 ਚ। ਮੇਲਾ ਲੱਗ ਗਿਆ ਦਾਜਬਰੀ ਦੇ ਕੱਪੜੇ ਦਾ। ਜਿਹੜਾ ਬਾਜ਼ਾਰ ਜਾ ਕੇ ਦਾਜਬਰੀ ਦਾ ਕੱਪੜਾ 50,000 ਦਾ ਲੈਣਾ, ਸਾਡੇ ਕੋਲ ਆ ਜਾਓ, 20,000 ਦਾ ਲੈ ਜਾਓ। ਤੁਸੀਂ Baghapurana ਬੱਸ ਸਟੈਂਡ ਤੇ ਆ ਜਾਓ, ਟੈਂਪੂ 'ਚ ਆ ਜਾਓ, ਬੱਸ 'ਚ ਆ ਜਾਓ, ਜਿੱਦਾਂ ਮਰਜ਼ੀ। ਬੱਸ ਸਟੈਂਡ ਤੋਂ ਸਟੋਰ ਤੇ ਆ ਜਾਓ, ਰਿਕਸ਼ੇ ਦੀ ਸਰਵਿਸ ਬਿਲਕੁਲ ਫ੍ਰੀ। ਕਿੰਨਾ ਵੱਡਾ ਇਕੱਠ ਆ, ਲੋਕ ਦੂਰੋਂ ਦੂਰੋਂ ਆ ਗਏ ਆ, ਲੋਕ ਗਰੁੱਪ ਬਣਾ ਬਣਾ ਆ ਗਏ ਆ। ਬਾਜ਼ਾਰ ਦੇ ਵਿੱਚ ਜਾ ਕੇ ਪਤਾ ਕਰ ਲਓ, 2500 ਰੁਪਈਆ ਲੈ ਲੈਂਦੇ ਇਦਾਂ ਦੇ ਸੂਟਾਂ ਦਾ, 25-2500, ਅਸੀਂ ਤੁਹਾਨੂੰ ਦੇ ਰਹੇ ਆ 1500 ਦੇ ਦੋ, 750 ਰੁਪਏ ਦਾ ਸੂਟ ਰਹਿ ਗਿਆ। ਆਹ ਦੇਖੋ, ਸ਼ਗਨਾਂ ਵਾਲਾ ਰੰਗ, ਪਿੰਕ ਰੰਗ। ਮੈਂ ਕਹਿੰਦਾ ਜੀ ਕਿਸੇ ਨੇ ਵੀ ਆਉਣਾ ਆ ਜਾਓ ਸਾਡੇ ਕੋਲ, ਫਾਇਦੇ ਪਤਾ ਕਿੰਨੇ ਤੁਹਾਡੇ? 100, 125, 150 ਤੋਂ 50 ਰੁਪਏ ਤੋਂ ਕੁੜਤੀ ਸ਼ੁਰੂ ਹੈਗੀ ਆ। ਉਸ ਤੋਂ ਇਲਾਵਾ ਤੁਸੀਂ ਲੈਣਾ ਹੈਗਾ ਮਹਿੰਗਾ ਕੱਪੜਾ, ਭਾਵੇਂ 20,000 ਦਾ ਸੂਟ ਲੈ ਜਾਓ, 15,000 ਦਾ ਲੈ ਜਾਓ, 25,000 ਦਾ ਲੈ ਜਾਓ, ਸਾਰਿਆਂ ਲਈ। ਹੁਣ ਆਪਾਂ ਕਰ ਲਈਏ ਮਾਡਰਨ ਕੁੜੀਆਂ ਦੀ ਗੱਲ, ਜਿਹੜੀਆਂ ਕਹਿੰਦੀਆਂ ਨੱਕ ਤੇ ਮੱਖੀ ਨਹੀਂ ਬਹਿੰਦੀ ਸਾਡੇ, ਉਹ ਸਾਨੂੰ ਚੀਜ਼ ਨਹੀਂ ਪਸੰਦ ਆਉਂਦੀ ਛੇਤੀ। ਅਸੀਂ ਬਥੇਰਾ ਬਾਜ਼ਾਰਾਂ 'ਚ ਜਾਂਦੇ ਆ, ਸਾਰੀ ਦਿਹਾੜੀ ਲਾ ਕੇ ਆ ਜਾਂਦੇ ਆ। ਸਾਡੇ ਕੋਲ ਮਾਡਰਨ ਕੁੜੀਆਂ ਦੇ ਲਈ ਬੁਟੀਕਾਂ ਵਾਲੇ ਪੀਸ, ਮਾਡਰਨ ਸੂਟ, ਸਾਰੀਆਂ ਵੈਰਾਈਟੀਆਂ ਹੈ।
ਦੇਖੋ ਜੀ, ਦਾਜਵਰੀ ਵਾਲੇ ਸੂਟ, ਲਹਿੰਗੇ, ਸ਼ਰਾਰੇ, ਗਰਾਰੇ ਸਾਰਾ ਕੁਝ ਤੁਹਾਨੂੰ ਇੱਕ ਜਗ੍ਹਾ ਮਿਲ ਜਾਣਾ ਵਾ। ਤੇ ਉਸ ਤੋਂ ਬਾਅਦ ਤੁਹਾਨੂੰ ਕੋਟ ਪੈਂਟ, ਕੁੜਤੇ ਪਜਾਮੇ, ਸ਼ੇਰਵਾਨੀਆਂ, ਪੈਂਟਾਂ, ਸ਼ਰਟਾਂ ਉਹ ਵੀ ਇੱਥੋਂ ਮਿਲ ਜਾਣੀਆਂ। ਔਰ ਸਭ ਤੋਂ ਵੱਡੀ ਗੱਲ ਕੀ ਆ, ਪੈਂਟ ਕੋਟ ਦੀ ਸਮਾਈ ਵੀ ਇੱਥੇ ਹੋ ਜਾਣੀ ਆ, ਕਿਉਂਕਿ ਬਾਜ਼ਾਰਾਂ 'ਚ 5-5 ਹਜ਼ਾਰ ਕੋਟ ਪੈਂਟ ਦੀ ਸਮਾਈ ਆ, ਅਸੀਂ 2995 'ਚ ਕੱਪੜਾ ਲਾ ਕੇ ਸਟਿਚ ਕਰਕੇ ਦੇ ਦਾਂਗੇ।
ਦੇਖੋ ਜੀ, ਗੱਲਾਂ ਤਾਂ ਕਰਨ ਨੂੰ ਬਹੁਤ ਸਾਡੇ ਕੋਲ, ਪਰ ਟਾਈਮ ਇਜਾਜ਼ਤ ਨਹੀਂ ਦਿੰਦਾ। ਆ ਜਾਓ ਛੇਤੀ ਛੇਤੀ Matu Shree Dastar, Baghapurana, Moga road ਤੇ। ਨੰਬਰ ਸਕਰੀਨ ਤੇ ਆ, ਕੋਈ ਜਾਣਕਾਰੀ ਲੈਣੀ ਆ ਤੁਸੀਂ ਕਾਲ ਕਰ ਸਕਦੇ ਆ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, Baghapurana.